ਚੀਫ ਸਾਮੀਟ ਦੇ ਚੀਫ ਜਸਟਿਸ ਰਿਕਲਾਫ ਬਕਾਲਤ ਦੇ ਵਿੱਚ ਤੁਸੀਂ ਮਰੇ ਹੋਏ ਨੂੰ ਜਿੰਦਾ ਖਰਾਾਚ ਸਕਦੇ ਹੋ ਜਿਹੜੀ ਮੈਂ ਗੱਲ ਕਰ ਰਿਹਾ ਤੁਸੀਂ ਤੁਹਾਡੇ ਬੰਦ ਬੁੱਟਨੇਆਂ ਲੋਕਾਂ ਨੂੰ ਟੈਂਪਟ ਆਫ ਕੋਰਟ ਬਣ ਰਹੀ ਹੈ ਕੋਲੋਨੀਅਲ ਰੂਲ ਤੋਂ ਛੁਡਾ ਕੇ ਮੈਂ ਆਪਣੀ ਜਿੰਦਗੀ ਆਜ਼ਾਦ ਕਰਾ ਸਕਦੇ ਹਾਂ ਔਰ ਜਿੰਨਾ ਚੇ ਕੋਈ ਤਕੜੇ ਵਕੀਲ ਨਹੀਂ ਹੁੰਦੇ ਉਨਛਿਰ ਕੇਸ ਹਿਊਮਨ ਰਾਈਟਸ ਦੇ ਬੇਲ ਦੇ ਇਹ ਜਿੱਤੇ ਨਹੀਂ ਜਾ ਸਕਦੇ ਹੈਗੇ ਇੱਕ ਪਾਸੇ ਇੰਡੀਆ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਦੂਜੇ ਪਾਸੇ ਜੁਡੀਸ਼ਰੀ ਹਾਈ ਕੋਰਟ ਨੇ ਸੁਪਰੀਮ ਕੋਰਟ ਨੇ ਮੈਂ ਦੇਖਿਆ ਕਿ ਜਿੱਥੇ ਗਵਰਨਮੈਂਟ ਆਫ ਇੰਡੀਆ ਸਟੈਂਡ ਲੈ ਲੇ ਉੱਥੇ ਫਿਰ ਜਿਹੜੀ ਜੁਡੀਸ਼ਰੀ ਹੈ ਸੁਪਰੀਮ ਕੋਰਟ ਦੇ ਥੱਲੇ ਇਹ ਥੱਲੇ ਨੱਪ ਜਾਂਦੇ ਐ ਐਗਜ਼ੀਕਟਿਵ ਦੇ ਥੱਲੇ ਮਸਾਲ ਦੇ ਤੌਰ ਦੇ ਉੱਤੇ ਤੁਰਮੇ ਦਾ ਸਰਚ ਉਹਨੇ ਜੀ ਚੀਫ ਜਸਟਿਸ ਸੁਪਰੀਮ ਕੋਰਟ ਦੇ ਗਗੋਈ ਸਾਹਿਬ ਸੀਗੇ ਉਹਨੇ ਆਪਣੇ ਘਰ ਦੇ ਵਿੱਚ ਜਿਹੜੀ ਇੱਕ ਬਹੁਤ ਖੂਬਸੂਰਤ ਬੀਬੀ ਕੰਮ ਕਰਦੀ ਸੀ ਉਸ ਨੂੰ ਪੈੜੀ ਹਰਕਤ ਕਰਕੇ ਮਲਿਸਟ ਕਰਤਾ ਉਹ ਬੀਬੀ ਦਿੱਲੀ ਦੇ ਪ੍ਰੀਸਟੇਸ਼ਨ ਚ ਗਈ ਆਪਣੀ ਰਿਪੋਰਟ ਦਰਜ ਕਰਨ ਨੂੰ ਪਰ ਪੁਲਿਸ ਨੇ ਕੀਤੀ ਨਹੀਂ ਕਿਉਂ ਕਰਕੇ ਉਹ ਸ਼ਿਕਾਇਤ ਕਰੀ ਸੀਗੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਦੇ ਖਿਲਾਫ ਹੁਣ ਦੇਖੋ ਜਿਹੜੀ ਮੈਂ ਗੱਲ ਕਰ ਰਿਹਾ ਤੁਹਾਡੇ ਮਨ ਦੇ ਵਿੱਚ ਹੋਊਗਾ ਕਿ ਇਹ ਕਨਟੈਂਪਟ ਆਫ ਕੋਰਟ ਬਣ ਰਹੀ ਹੈ ਪਰ ਜਿਹੜਾ ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਸਿੱਖਿਆ ਹੈ ਕਿ ਕੰਟੈਂਪਟ ਆਫ ਪਾਟ ਉਦੋਂ ਨਹੀਂ ਬਣਦੀ ਜਿਹੜੋ ਤੁਸੀਂ ਸੱਚੀ ਗੱਲ ਕਰ ਰਹੇ ਹੋ ਤੇ ਕੰਟੈਂਪਟ ਕਰਨ ਵਾਲਾ ਵੀ ਸੋਚੂਗਾ ਕਿ ਇਹ ਜਿਹੜੀ ਗੱਲ ਕਰ ਰਿਹਾ ਹੈ ਜੇ ਅਸੀਂ ਕੰਟੈਂਪਟ ਕਰ ਦਿੰਦੇ ਆ ਤੇ ਸਾਹਮਣੇ ਆ ਕੇ ਫਿਰ ਉਹ ਹੀ चीज ਕਹੇਗਾ ਤੇ ਹੋਊਗੀ ਗੱਲ ਸੱਚੀ ਫੇਰ ਸਾਡਾ ਕੀ ਬਣੂਗਾ ਸੋ ਸੱਚੀ ਗੱਲ ਜਿਹੜੀ ਹੁੰਦੀ ਹੈ ਉਹ ਕਹਿ ਦੇਣੀ ਚਾਹੀਦੀ ਹੈ ਫੇਰ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਕਿ ਇਹ ਕੇਸ ਪੁਲਿਸ ਦੇ ਵਿੱਚ ਨਹੀਂ ਜਾਊਗਾ ਹੁਣ ਤੁਸੀਂ ਸਾਡੇ ਸਿਆਣੇ ਹੈਗੇ ਹੋ ਇੱਕ ਕੇਸ ਦੀ ট্রায়াল ਹੁੰਦੀ ਹੈ ਤੇ ট্রায়াল ਤਾਂ ਸੁਪਰੀਮ ਕੋਰਟ ਨਹੀਂ ਕਰ ਸਕਦੀ ਹੈਗੀ ਸੁਪਰੀਮ ਕੋਰਟ ਦੀ ਕਮੇਟੀ ਨੇ ਕਿਹਾ ਸੀ ਇਹਦਾ ਫੈਸਲਾ ਸੀ ਕਰਾਂਗੇ ਜਿਹੜੀ ਬੀਬੀ ਦੇ ਨਾਲ ਜ਼ਬਰਦਸਤ ਹੋਣ ਦਾ ਡਰ ਸੀ ਉਹ ਕਮੇਟੀ ਦੇ ਕੋਲੇ ਪੇਸ਼ ਹੋਈ ਔਰ ਬੀਬੀ ਨੇ ਕਿਹਾ ਕਿ ਮੈਂ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੀ ਹਾਂ ਆਪਣੇ ਵਕੀਲ ਦੇ ਰਾਹੀਂ ਤੁਸੀਂ ਸਾਰੇ ਵੱਡੇ ਵੱਡੇ ਵਕੀਲ ਹੋ ਤੁਹਾਨੂੰ ਪਤਾ ਕਿ ਆਰਟੀਕਲ 21 ਦੇ ਥੱਲੇ ਉਹ ਬੀਬੀ ਦਾ ਕਨਸਟੀਟਿਊਸ਼ਨਲ ਹੱਕ ਹੈਗਾ ਕਿ ਸ਼ੀ ਕੈਨ ਬੀ ਰਿਪਰੈਜ਼ੈਂਟਡ ਬਾਈ ਅ ਲਾਇਰ ਆਫ ਹਰ ਚੋਇਸ ਪਰ ਉਹ ਜਿਹੜੀ ਜੱਜਾਂ ਦੀ ਕਮੇਟੀ ਸੀ ਉਹਨੇ ਜਵਾਬ ਦਿੱਤਾ ਕਿ ਨਹੀਂ ਤੁਸੀਂ ਆਪਣੇ ਵਕੀਲ ਦੇ ਨਹੀਂ ਤੁਸੀਂ ਸਿੱਧੇ ਅਪੀਲ ਸਾਡੇ ਕੋਲੇ ਆ ਕੇ ਗੱਲ ਕਰ ਸਕਦੇ ਹੋ ਉਹ ਨਹੀਂ ਪਲੀਜ਼ ਇਹ ਟੈਲੀਫੋਨ ਨਾ ਬਜਾਓ ਜੀ ਫਿਰ ਇਹ ਜੇ ਕੋਈ ਵਜਾ ਰਿਹਾ ਹੈ ਹੀ ਸ਼ੁੱਡ ਨਾਟ ਬੀ ਪ੍ਰੈਜ਼ੈਂਟ ਇਨ ਦ ਹਾਊਸ ਪਲੀਜ਼ ਇਹ ਬੰਦ ਕਰ ਲਓ ਜੀ ਇਹ ਜਿਹੜਾ ਟ੍ਰੇਨ ਆਫ ਥੋਟ ਹੁੰਦਾ ਇਹ ਵਿੱਚੋਂ ਆਉਂਦਾ ਫਿਰ ਮਰ ਜਾਂਦਾ ਜਦੋਂ ਐਂਡ ਇਟਸ ਬੈਡ ਮੈਨਰਸ ਆਲਸੋ ਤੇ ਬੀਬੀ ਮੰਨ ਗਈ ਜਦੋਂ ਕਮੇਟੀ ਨੇ ਫੈਸਲਾ ਕੀਤਾ ਉਸਨੇ ਕਿਵਸ ਦੱਸ ਉਸਨੇ ਹੱਕ ਕਰਤਾ ਕਿ ਕੋਈ ਛੇੜਖਾਨੇ ਗੋਗਈ ਸਾਹਿਬ ਨੇ ਨਹੀਂ ਕੀਤੀ ਉਦੋਂ ਬਾਅਦ ਗੋਗਈ ਸਾਹਿਬ ਨੇ ਰਾਮ ਮੰਦਰ ਯੋਧਿਆ ਦਾ ਫੈਸਲਾ ਦੇ ਦਿੱਤਾ ਮੰਦਰ ਦੇ ਹੱਕ ਦੇ ਵਿੱਚ ਉਸ ਬਾਅਦ ਗੋਗੀ ਸਾਹਿਬ ਨੇ ਰਟਾਇਰ ਹੋਣਾ ਸੀ ਕਿ ਗਵਰਨਮੈਂਟ ਆਫ ਇੰਡੀਆ ਮੋਦੀ ਸਾਹਿਬ ਨੇ ਉਹਨਾਂ ਨੂੰ ਰਾਜ ਸਭਾ ਦਾ ਨੋਮਿਨੇਟਡ ਮੈਂਬਰ ਬਣਾਤਾ ਹੁਣ ਤੁਸੀਂ ਦੱਸੋ ਇਫ ਇਫ ਥੈਟ ਇਜ਼ ਨੋਟ ਬ੍ਰਾਈਬਰੀ ਐਂਡ ਕਰਪਸ਼ਨ ਧਤ ਚੀਫ ਜਸਟਿਸ ਆਫ ਦ ਸੁਪਰੀਮ ਕੋਰਟ ਵਾਸ ਬ੍ਰਾਈਬ he accepted the bribe and now he sits as a nominated member of the upper house of parliament government <laughs> of india ne apne hit de vich faisla kara liya pher appa chaliye 370 dafa jehdi kashmir di sarkar ne abrogate kiti si ji ਵੰਜਾ ਸਾਲ ਦੇ ਲਈ ਸੁਪਰੀਮ ਕੋਰਟ ਨੇ ਇੱਕ ਕੇਸ ਚੱਕਿਆ ਹੀ ਨਹੀਂ ਚੱਕਲੇ ਜਦੋਂ ਗਵਰਨਮੈਂਟ ਆਫ ਇੰਡੀਆ ਦਾ ਇਨਫਲੂਐਂਸ ਉਹਨਾਂ ਟਕੜਾ ਸੀ ਕਿ ਗਵਰਨਮੈਂਟ ਆਫ ਇੰਡੀਆ ਨੇ ਫੇਰ ਆਪਣੇ ਹੱਕ ਦੇ ਵਿੱਚ ਸੁਪਰੀਮ ਕੋਰਟ ਤੋਂ ਫੈਸਲਾ ਕਰਾ ਲਿਆ कि ए प्रोक्रीएशन ऑफ आर्टिकल 370 ऑफ द कॉन्स्टिट्यूशन इज कॉन्स्टिट्यूशनली करेक्ट चलोਸੀਂ ਮੰਨਦੇ ਆ ਕਿ ਸ਼ਾਇਦ ਹੋਵੇ ਪਰ ਕਸ਼ਮੀਰ ਦੇ ਵਿੱਚ ਪਿਛਲੇ 5 ਸਾਲਾਂ ਤੋਂ ਉਹਨਾਂ ਦਾ ਜਿਹੜੇ ਡੈਮੋਕਰੈटिक ਰਾਈਟਸ ਜਿਹੜੇ ਆਪਾਂ ਕਹਿੰਦੇ ਆ ਕਿ ਇੰਡੀਆ ਇਸ బిਗੇਸਟ ਡੈਮੋਕ੍ਰੇਸੀ ਇਨ ਦ ਵਰਲਡ ਉਨਨਾਂ ਦਾ ਲੈਜਿਸਲੇਚਰ ਤੋਂ ਪੌਣ ਦੇ 6 ਸਾਲ ਤੋਂ ਉਹਨੂੰ ਤਾਂ ਡੈੱਡ ਕੀਤਾ ਹੋਇਆ ਹੈ देयर इज नो ਲੈਜਿਸਲੇਟਰ ਇਨ ਕਸ਼ਮੀਰ ਫਿਰ ਜਿਹੜਾ ਕਸ਼ਮੀਰ ਹੈ ਇਟ ਵਾਸ ਅ ਸਟੇਟ ਆਫ ਦਿ ਯੂਨੀਅਨ ਸੁਪਰੀਮ ਕੋਰਟ ਉਹਦਾ ਸਟੇਟਸ ਦਰਸਟੋਰ ਕਰਸ ਦਿੱਸੀ ਐਸ ਦੇ ਵਿੱਚ ਤੇ ਖੰਦੀਤੀ ਹੈ ਗਣਵੀਆ union territory it will be a full fledged state phir kashmir da ek halka vichon todta ladakh would have to be apni interpretation supreme court lokan de haq de vich de sakdi si par othe vich bhi it failed to do so the court Supreme Court said, it's the Centre should hold elections by October. But it didn't give any reason to why it was not declaring the dissolution of the Assembly for the last six years, ultra vires of the Constitution. ਫਿਰ ਕਸ਼ਮੀਰ ਦੇ ਵਿੱਚ ਬਾਬਰਿਕ ਲਾ ਐਫ ਸਪੈ ਹੈਗਾ ਜਿਹਦੇ ਹੇਠ ਫੌਜ ਹੈ ਉਹ ਕਿਸੇ ਨੂੰ ਰੇਪ ਕਰ ਸਕਦੀ ਹੈ ਕਿਸੇ ਨੂੰ ਮਰਡਰ ਕਰ ਸਕਦੀ ਹੈ ਕਿਸੇ ਨੂੰ ਜ਼ਖਮੀ ਕਰ ਸਕਦੀ ਹੈ ਕਿਸੇ ਨੂੰ ਇਨਲੀਗਲ ਕਸਟਡੀ ਦੇ ਵਿੱਚ thank <laughs> you